ਇਹ ਮੈਂ ਬੇਨਤੀ ਕਰਾਂਗਾ, ਜਿਹੜੇ ਭਾਵਨਾ ਵਾਲੇ ਰਸਤੇ ਨਿਤਨੇਮੀ ਸਿੱਖ ਨੇ ਨਾ, ਉਹ ਪੜ੍ਹਾਈ ਵਾਲੇ ਪਾਸੇ ਜ਼ਰੂਰ ਧਿਆਨ ਦੇਣ। ਅਸੀਂ ਸੋਚਦੇ ਹਾਂ ਪੜ੍ਹਾਈ ਦੀ ਲੋੜ ਹੀ ਨਹੀਂ ਰਹੀ। ਨਹੀਂ, ਮਹਾਰਾਜ ਨੇ ਪੜ੍ਹਾਈ ਦੀ ਵਰਤੋਂ ਕੀਤੀ ਹੈ। ਵਿੱਦਿਆ ਆਉਣੀ ਚਾਹੀਦੀ ਹੈ। ਵਿੱਦਿਆ ਆਵੇਗੀ ਤਾਂ ਹੀ ਪਰਉਪਕਾਰ ਕਰਾਂਗੇ ਨਾ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜੋ ਕੁਝ ਤੁਹਾਡੇ ਅੰਦਰ ਜੇ ਬਖਸ਼ਿਸ਼ ਮਿਲ ਗਈ ਹੈ, ਵਿੱਦਿਆ ਤੋਂ ਬਿਨਾਂ ਤੁਸੀਂ ਉਹਦਾ ਅੱਗੇ ਪਸਾਰ ਨਹੀਂ ਕਰ ਸਕਦੇ। ਵਿੱਦਿਆ ਤੁਹਾਡੇ ਕੋਲ ਚਾਹੀਦੀ ਹੈ। ਜਾਂ ਪੰਚ ਰਾਸੀ ਤਾਂ ਤੀਰਥ ਵਾਸੀ। ਜੇ ਪੰਜ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਗੁਰੂ ਦੀ ਕਿਰਪਾ ਨਾਲ ਵਸ ਵਿੱਚ ਆ ਗਏ ਨੇ ਤੇ ਉਸ ਬੰਦੇ ਦਾ ਸਰੀਰ ਹੀ ਤੀਰਥ ਬਣ ਗਿਆ। ਜਿੱਥੇ ਪੈਰ ਰੱਖੇਗਾ ਤੀਰਥ ਹੈ, ਜਿਹਦੇ ਵੱਲ ਵੇਖੇਗਾ ਉਹਦੇ ਤੇ ਬਖਸ਼ਿਸ਼ ਹੋਏਗੀ, ਜਿਹਦੇ ਨਾਲ ਗੱਲ ਕਰੇਗਾ ਉਹਦੇ ਤੇ ਕਿਰਪਾ ਹੋਵੇਗੀ। ਇਹ ਉਹਦੇ ਵਿੱਚ ਕਲਾ ਹੈ। ਵਿੱਦਿਆ ਦੀ ਗੱਲ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ। ਵਿੱਦਿਆ ਤੇ ਗੁਰੂ ਨਾਨਕ ਸਾਹਿਬ ਦੇ ਕੋਲ ਸੀ, ਉਹਨਾਂ ਨੇ ਆਪਣੇ ਕੋਲ ਪੋਥੀਆਂ ਰੱਖੀਆਂ। ਆ ਜਿਹਨੂੰ ਨਿਹੰਗ ਸਿੰਘ ਅੱਜ ਕਹਿੰਦੇ ਨਾ, ਖਜ਼ਾਨਾ ਆਪਣੇ ਮੋਢੇ ਵਿੱਚ ਪਾ ਕੇ ਰੱਖਦੇ ਹੁੰਦੇ ਸੀ। ਇੱਕ ਗਾਤਰੇ ਤੇ ਕਿਰਪਾਨ, ਦੂਜੇ ਗਾਤਰੇ ਤੇ ਪੋਥੀਆਂ ਵਾਲਾ ਬੈਗ, ਬੈਗ ਕਹਿ ਲਓ, ਕੁਝ ਕਹਿ ਲਓ, ਉਹਦੇ 'ਚ ਪੋਥੀਆਂ ਹੁੰਦੀਆਂ ਸੀ ਪੜ੍ਹਨ ਵਾਲੀਆਂ। ਜਿੱਥੇ ਟਾਈਮ ਮਿਲਦਾ ਸੀ ਬਹਿ ਕੇ ਸਿੱਖ ਪੜ੍ਹਦੇ ਸੀ, ਇਕੱਲੀ ਤਲਵਾਰ ਥੋੜ੍ਹੀ ਚਲਾਉਂਦੇ ਸੀ। ਹੁਣ ਪੜ੍ਹਾਈ ਸਾਡੇ ਕੋਲੋਂ ਨਿਕਲ ਗਈ ਤਾਂ ਹੀ ਸਾਨੂੰ ਗੁੰਮਰਾਹ ਕਰ ਗਏ ਨਾ ਲੋਕ ਆ ਕੇ।